ਦੇਸ਼ ਦੁਨੀਆ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀਆਂ ਰੇਪ ਦੀਆਂ ਵਾਰਦਾਤਾਂ ਨੇ, ਦਿਨੋਂ ਦਿਨ ਇਹ ਵੱਧਦੀਆਂ ਜਾਂਦੀਆਂ ਨੇ। ਕਈ ਲੜਕੀਆਂ ਤੇ ਔਰਤਾਂ ਨਾਲ, ਜਿਨ੍ਹਾਂ ਨਾਲ ਇਹ ਘਟਨਾ ਵਾਪਰਦੀ ਹੈ, ਅਪਰਾਧੀਆਂ ਨੂੰ ਸਜ਼ਾ ਨਹੀਂ ਮਿਲਦੀ, ਉਹ ਗ੍ਰਿਫਤਾਰ ਨਹੀਂ ਹੁੰਦੇ, ਖੁੱਲ੍ਹੇਆਮ ਘੁੰਮਦੇ ਰਹਿੰਦੇ ਨੇ। ਉਹਨਾਂ ਦੇ ਦਿਲ ਤੇ ਸੋਚੋ ਕੀ ਬੀਤਦੀ ਹੋਣੀ। ਤੇ ਇੱਕ ਪਾਸੇ ਕਈ ਲੜਕੀਆਂ ਨੂੰ ਹਥਿਆਰ ਵਾਂਗੂ ਇਸਤੇਮਾਲ ਕਰਦੀਆਂ ਤੇ ਬੇਕਸੂਰ ਲੋਕਾਂ ਨੂੰ ਸਜ਼ਾ ਮਿਲ ਜਾਂਦੀ ਹੈ। ਅੱਜ ਜਿਹੜੀ ਆਪਾਂ ਘਟਨਾ ਦੀ ਗੱਲ ਕਰਨ ਲੱਗੇ ਹਾਂ, ਇਹਦੇ ਲਈ ਆਪਾਂ ਨੂੰ ਕਰੀਬ 30 ਸਾਲ ਪਿੱਛੇ ਜਾਣਾ ਪਏਗਾ। ਦਿੱਲੀ ਦੇ ਵਿੱਚ ਰਹਿਣ ਵਾਲਾ ਇੱਕ ਪਰਿਵਾਰ, ਕਪਿਲ ਬੇਰੀ, ਉਹਨਾਂ ਦੀ ਪਤਨੀ ਅਨੀਤਾ ਬੇਰੀ, ਇੱਕ ਬੇਟੀ ਦਾ ਨਾਮ ਹੁੰਦਾ ਜੈ ਬੇਰੀ ਤੇ ਦੂਜੀ ਨਾਬਾਲਿਗ ਹੁੰਦੀ ਹੈ 16 ਸਾਲ ਦੀ, ਇੱਕ ਬੇਟਾ ਹੁੰਦਾ ਗੌਰਵ ਬੇਰੀ। ਕਪਿਲ ਬੇਰੀ ਹੁੰਦੇ ਨੇ ਗੈਰੀਸਨ ਇੰਜੀਨੀਅਰ ਵਿਭਾਗ ਦੇ ਵਿੱਚ ਹੁੰਦੇ ਨੇ, ਵਾਯੂ ਸੈਨਾ ਦੇ ਵਿੱਚ। ਹੁਣ ਇਹ ਪਰਿਵਾਰ ਦਿੱਲੀ ਦੇ ਪੰਚਵਟੀ ਦੇ ਵਿੱਚ ਰਹਿੰਦਾ ਹੁੰਦਾ ਹੈ। 21 ਦਸੰਬਰ 1995 ਨੂੰ ਇਹਨਾਂ ਦੀ ਜਿਹੜੀ ਨਾਬਾਲਿਗ ਬੇਟੀ ਹੁੰਦੀ ਹੈ, ਉਹ ਸਿਲਾਈ ਸੈਂਟਰ ਦੇ ਵਿੱਚ ਜਾਂਦੀ ਹੁੰਦੀ ਹੈ ਸਿਲਾਈ ਸਿੱਖਣ। ਰੋਜ਼ਾਨਾ ਦੀ ਤਰ੍ਹਾਂ 9 ਵਜੇ ਉਹ ਘਰੋਂ ਨਿਕਲਦੀ ਹੈ, ਪਰ ਉਹ ਟਾਈਮ ਤੇ ਵਾਪਸ ਨਹੀਂ ਆਉਂਦੀ। ਪਰਿਵਾਰ ਥੋੜੀ ਦੇਰ ਇੰਤਜ਼ਾਰ ਕਰਦਾ ਹੈ, ਫਿਰ ਉਹਦਾ ਪਤਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਿਲਾਈ ਸੈਂਟਰ ਪਹੁੰਚਦੇ ਨੇ, ਪਰ ਪਤਾ ਲੱਗਦਾ ਵੀ ਉੱਥੋਂ ਉਹ ਚਲੀ ਗਈ। ਹੁਣ ਹੋਰ ਲੱਭਿਆ ਜਾਂਦਾ, ਆਲੇ ਦੁਆਲੇ ਹਰ ਜਗ੍ਹਾ ਭਾਲ ਕੀਤੀ ਜਾਂਦੀ ਹੈ। ਪੂਰਾ ਪਰਿਵਾਰ ਜਦੋਂ ਲੱਭਦੇ ਲੱਭਦੇ ਥੱਕ ਜਾਂਦਾ ਹੈ ਤਾਂ ਫਿਰ ਪੁਲਿਸ ਦੀ ਸ਼ਰਨ ਦੇ ਵਿੱਚ ਪਹੁੰਚਦੇ ਨੇ। ਚਣਕਿਆਪੁਰੀ ਪੁਲਿਸ ਸਟੇਸ਼ਨ ਪਹੁੰਚਦੇ ਨੇ ਰਾਤ ਦੇ 10:45 ਵਜੇ। ਉੱਥੇ ਜਾ ਕੇ ਦੱਸਿਆ ਜਾਂਦਾ ਵੀ ਉਹਨਾਂ ਦੀ ਬੇਟੀ ਜਿਹੜੀ ਉਹ ਲਾਪਤਾ ਹੋ ਗਈ, ਨਾਬਾਲਿਗ ਹੈ, ਤੇ ਇਹਨਾਂ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾਂਦਾ ਭੂਸ਼ਣ ਨਾਮ ਦੇ ਇੱਕ ਲੜਕੇ ਤੇ, ਜਿਹੜਾ ਇਹਨਾਂ ਦਾ ਗੁਆਂਢੀ ਹੁੰਦਾ। ਹੁਣ ਉਹਦਾ ਕਾਰਨ ਪੁੱਛਿਆ ਜਾਂਦਾ ਤਾਂ ਕਾਰਨ ਇਹਨਾਂ ਦਾ ਇਹ ਸੀ, ਇਹਨਾਂ ਦਾ ਕਹਿਣਾ ਸੀ ਵੀ ਇੱਕ ਵਾਰੀ ਪਹਿਲਾਂ ਵੀ ਇਹਨਾਂ ਨੇ ਇਹਨਾਂ ਦੀ ਬੇਟੀ ਨੂੰ ਛੇੜਿਆ ਸੀ ਭੂਸ਼ਣ ਨੇ, ਉਸ ਸਮੇਂ ਗੌਰਵ ਨੇ ਉਹਨੂੰ ਕੁੱਟਿਆ ਸੀ ਤੇ ਮਾਮਲਾ ਪੁਲਿਸ ਸਟੇਸ਼ਨ ਤੱਕ ਪਹੁੰਚਿਆ ਸੀ, ਪਰ ਪੁਲਿਸ ਨੇ ਦੋਨਾਂ ਦਾ ਰਾਜ਼ੀਨਾਮਾ ਕਰਵਾਤਾ। ਹੁਣ ਉਦੋਂ ਬਾਅਦ ਇਹ ਵਾਰਦਾਤ ਹੋਈ ਹੈ। ਪੁਲਿਸ ਰਿਪੋਰਟ ਦਰਜ ਕਰਦੀ ਹੈ, ਪਰਿਵਾਰ ਵਾਪਸ ਆ ਜਾਂਦਾ ਹੈ। ਦੂਜੇ ਦਿਨ ਫਿਰ ਪੁਲਿਸ ਸਟੇਸ਼ਨ ਪਹੁੰਚਦੇ ਨੇ ਤੇ ਪੁਲਿਸ ਕਾਰਵਾਈ ਦਾ ਉਹਨਾਂ ਨੂੰ ਦਿਲਾਸਾ ਦਿੰਦੀ ਹੈ, ਪਰ ਕਪਿਲ ਬੇਰੀ ਦੇ ਕਹਿਣ ਦੇ ਮੁਤਾਬਕ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ। ਨਾ ਤਾਂ ਭੂਸ਼ਣ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾ ਹੀ ਉਹਨਾਂ ਦੀ ਲੜਕੀ ਨੂੰ, ਸਿਰਫ ਇੱਕ ਆਸ਼ਵਾਸਨ ਦਿੱਤਾ ਜਾਂਦਾ। ਕਪਿਲ ਬੇਰੀ ਇੱਕ ਦਿਨ ਘਰ ਦੇ ਵਿੱਚ ਆਪਣੀ ਬੇਟੀ ਦਾ ਸਮਾਨ ਦੇਖਦੇ ਨੇ ਤਾਂ ਉਹਨਾਂ ਨੂੰ ਇੱਕ ਨੋਟ ਮਿਲਦਾ। ਉਹ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਸੁਸਾਈਡ ਨੋਟ ਸੀ। ਉੱਤੇ ਕਿਹਾ ਸੀ ਵੀ ਭੂਸ਼ਣ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਤੇ ਇਸ ਲਈ ਉਹ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਹੀ ਹੈ। ਇਹ ਉਹ ਪੁਲਿਸ ਨੂੰ ਦਿੰਦੇ ਨੇ। ਪੁਲਿਸ ਇਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਲੈਂਦੀ, ਨਾ ਤਾਂ ਭੂਸ਼ਣ ਦੇ ਖਿਲਾਫ, ਨਾ ਹੀ ਉਹ ਲੜਕੀ ਦਾ ਕਿਤੇ ਪਤਾ ਕੀਤਾ ਜਾਂਦਾ। 13 ਤਰੀਕ ਨੂੰ ਕਪਿਲ ਬੇਰੀ ਨੂੰ ਪਤਾ ਲੱਗਦਾ, 13 ਤਰੀਕ 1 ਜਨਵਰੀ 1996 ਨੂੰ, ਵੀ ਚਣਕਿਆਪੁਰੀ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦੀ ਬੇਟੀ ਹੈ ਜਿਹੜੀ ਪੁਲਿਸ ਨੇ ਬਰਾਮਦ ਕੀਤੀ ਹੈ। ਹੁਣ ਦੋਨੋਂ ਪਤੀ ਪਤਨੀ ਉੱਥੇ ਪਹੁੰਚਦੇ ਨੇ। ਉੱਥੇ ਜਾ ਕੇ ਜਦੋਂ ਪਤਾ ਕਰਦੇ ਨੇ ਤਾਂ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਕਪਿਲ ਬੇਰੀ ਦੇ ਖਿਲਾਫ ਹੀ ਉਹਨਾਂ ਦੀ ਬੇਟੀ ਨੇ ਬਿਆਨ ਦਿੱਤਾ ਸੀ, ਰਿਪੋਰਟ ਦਰਜ ਕਰਵਾਈ ਸੀ।
ਕਪਿਲ ਬੇਰੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜੋ ਕੁਝ ਵੀ ਉਹਨੇ ਲਿਖਾਇਆ ਸੀ ਰਿਪੋਰਟ ਦੇ ਵਿੱਚ, ਉਹਦੇ ਮੁਤਾਬਕ ਉਹ ਲੜਕੀ ਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਉਹਦੇ ਨਾਲ ਅੱਜ ਤੋਂ ਨਹੀਂ, ਅੱਜ ਉਹਦੀ ਉਮਰ 16 ਸਾਲ ਹੈ, ਪਰ ਇਹ 1991 ਤੋਂ ਚੱਲਦਾ ਆ ਰਿਹਾ। ਉਸ ਸਮੇਂ ਉਹਦੀ ਉਮਰ ਕਰੀਬ 11 ਸਾਲ ਦੇ ਆਸ-ਪਾਸ ਸੀ। ਉਹਦਾ ਕਹਿਣਾ ਸੀ 4 ਦਸੰਬਰ 1991 ਨੂੰ ਉਹਦੇ ਮਾਸੜ ਦੀ ਮੌਤ ਹੁੰਦੀ ਹੈ ਇੰਦੌਰ ਦੇ ਵਿੱਚ। ਉਹਨਾਂ ਦੀ ਮਾਂ ਉੱਥੇ ਜਾਂਦੀ ਹੈ। ਘਰ ਦੇ ਵਿੱਚ ਤਿੰਨੇ ਭੈਣ ਭਰਾ ਇਕੱਲੇ ਹੁੰਦੇ ਨੇ ਤੇ ਇਹਨਾਂ ਦੇ ਪਿਤਾ ਹੁੰਦੇ ਨੇ। ਉਸ ਸਮੇਂ ਇਹਨਾਂ ਦੇ ਪਿਤਾ ਦੀ ਜਿਹੜੀ ਪੋਸਟਿੰਗ ਸੀ, ਉਹ ਜੰਮੂ ਉਧਮਪੁਰ ਦੇ ਵਿੱਚ ਸੀ। ਤੇ ਰਾਤ ਨੂੰ ਇਹਨਾਂ ਦੇ ਪਿਤਾ ਆਉਂਦੇ ਨੇ, ਇਹਨੂੰ ਕੱਲੀ ਨੂੰ ਉਠਾ ਕੇ ਆਪਣੇ ਕਮਰੇ ਦੇ ਵਿੱਚ ਲੈ ਕੇ ਜਾਂਦੇ ਨੇ। ਇਹਦੀ ਮਰਜ਼ੀ ਦੇ ਖਿਲਾਫ ਇਹਦੇ ਨਾਲ ਗਲਤ ਕੰਮ ਕੀਤਾ ਜਾਂਦਾ। ਤੇ ਉਹਦਾ ਕਹਿਣਾ ਸੀ ਵੀ ਫਿਰ ਇੱਥੇ ਹੀ ਨਹੀਂ ਰੁਕਦੇ, ਇਹ ਵਾਰ-ਵਾਰ ਚੱਲਦਾ ਹੈ, ਇਹ ਦਿੱਲੀ ਆਉਣ ਤੋਂ ਬਾਅਦ ਵੀ ਲਗਾਤਾਰ ਚੱਲਦਾ ਹੈ। ਉਹ ਲੜਕੀ ਦਾ ਕਹਿਣਾ ਸੀ ਵੀ 18 ਤਰੀਕ ਤੇ 12ਵੇਂ ਮਹੀਨੇ 1995 ਨੂੰ ਉਹਨਾਂ ਦੇ ਪਿਤਾ ਨੇ ਉਹਨੂੰ ਆਪਣੇ ਆਫਿਸ ਦੇ ਵਿੱਚ ਬੁਲਾਇਆ। ਉੱਥੇ ਉਹਨਾਂ ਤੋਂ ਸੁਸਾਈਡ ਨੋਟ ਲਿਖਵਾਇਆ ਧੱਕੇ ਦੇ ਨਾਲ, ਜਿਹਦੇ ਵਿੱਚ ਭੂਸ਼ਣ ਦਾ ਨਾਮ ਲਿਖਵਾਇਆ। ਫਿਰ ਉਹਦਾ ਕਹਿਣਾ ਸੀ ਵੀ ਜਿੰਨੀ ਦੇਰ ਇਹ ਮੇਰੇ ਨਾਲ ਗਲਤ ਕੰਮ ਕਰਦੇ ਰਹੇ, ਉਸ ਤੋਂ ਬਾਅਦ ਮੈਨੂੰ ਪੀਰੀਅਡ ਆਉਣੇ ਬੰਦ ਹੁੰਦੇ ਨੇ ਤੇ ਮੇਰੇ ਪਿਤਾ ਮੇਰੇ ਤੋਂ ਵਾਰ-ਵਾਰ ਪੁੱਛਦੇ ਰਹਿੰਦੇ ਸੀ ਵੀ ਪੀਰੀਅਡ ਬੰਦ ਹੋਏ। ਜਦੋਂ ਉਹਨੂੰ ਪਤਾ ਲੱਗਦਾ ਸੀ, ਫਿਰ ਮੈਨੂੰ ਲਿਆ ਕੇ ਦਵਾਈ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਮੇਰੇ ਪੀਰੀਅਡ ਆਉਣੇ ਫਿਰ ਸ਼ੁਰੂ ਹੁੰਦੇ ਸੀ, ਮੇਰੇ ਨਾਲ ਫਿਰ ਸਾਰਾ ਕੁਝ ਉਹੀ ਹੁੰਦਾ ਸੀ। ਇਹ ਲਗਾਤਾਰ ਮੈਂ ਸਹਿਣ ਕਰਦੀ ਰਹੀ। ਫਿਰ 19 ਤਰੀਕ ਨੂੰ ਮੈਨੂੰ ਫਿਰ ਪੁੱਛਿਆ ਜਾਂਦਾ ਵੀ ਤੇਰੇ ਪੀਰੀਅਡ ਬੰਦ ਹੋਏ ਨੇ ਕਿ ਨਹੀਂ। ਤੇ ਉਸ ਤੋਂ ਬਾਅਦ ਅਗਲੇ ਦਿਨ ਮੇਰੇ ਪਿਤਾ ਫਿਰ ਮੈਨੂੰ 20 ਤਰੀਕ ਨੂੰ ਕਹਿੰਦੇ ਨੇ ਵੀ ਜੇ ਤੂੰ ਆਪਣੀ ਜ਼ਿੰਦਗੀ ਆਤਮ ਸਨਮਾਨ ਨਾਲ ਜਿਉਣਾ ਚਾਹੁੰਦੀ ਹੈ ਜਾਂ ਜਿੰਨੀ ਜ਼ਿੰਦਗੀ ਤੂੰ ਜਿਉਈ ਹੈ, ਜੇ ਆਪਣੀ ਇੱਜ਼ਤ ਰੱਖਣਾ ਚਾਹੁੰਦੀ ਹੈ, ਤੇ ਤੂੰ ਆਤਮ ਹੱਤਿਆ ਕਰ ਤੇ ਰੇਲਵੇ ਦੀ ਪਟੜੀ ਤੇ ਜਾ ਕੇ ਲੇਟ ਜਾ। ਤੈਨੂੰ ਜੇ ਮਰ ਜਾਏਂਗੀ ਤਾਂ ਤੇਰੀ ਆਤਮ ਸਨਮਾਨ ਤੇਰਾ ਬਚਿਆ ਰਹੇਗਾ, ਕਿਉਂਕਿ ਮੈਂ ਪ੍ਰੈਗਨੈਂਟ ਸੀ। ਹੁਣ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤੇ ਲੜਕੀ ਦਾ ਕਹਿਣਾ ਸੀ ਵੀ ਮੈਂ 21 ਤਰੀਕ ਨੂੰ ਹੁਣ ਘਰ ਵਾਪਸ ਨਹੀਂ ਆਉਂਦੀ। ਫਿਰ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਸੀ ਸਿਸਲੀ ਫਰਾਂਸਿਸ ਨੂੰ ਦੱਸਿਆ, ਜੋ ਕਿ ਇੱਕ ਸਮਾਜ ਸੇਵਕ ਸੀ। ਜਦੋਂ ਉਹਨੂੰ ਸਾਰਾ ਕੁਝ ਜਾ ਕੇ ਦੱਸਿਆ, ਉਹਨੂੰ ਪਤਾ ਲੱਗਿਆ ਵੀ ਇਹ ਪ੍ਰੈਗਨੈਂਟ ਹੈ। ਫਿਰ ਉਹਨੇ ਮਦਰ ਟਰੇਸਾ ਨਾਮ ਇੱਕ ਹੋਮ, ਇੱਕ ਸੰਸਥਾ ਹੈ, ਉੱਥੇ ਮੈਨੂੰ ਰੱਖਿਆ ਤੇ ਸਾਰਿਆਂ ਨੂੰ ਹਦਾਇਤ ਦਿੱਤੀ ਵੀ ਇਹਦਾ ਕਿਸੇ ਨੂੰ ਵੀ ਪਤਾ ਨਾ ਲੱਗੇ। ਤੇ ਜਿਹੜੀ ਸਿਸਲੀ ਸੀ, ਉਹਨੇ ਕਲਕੱਤੇ ਜਾਣਾ ਸੀ ਕਿਸੇ ਕੰਮ ਵਾਸਤੇ, ਉਹ ਉੱਥੇ ਚਲੀ ਜਾਂਦੀ ਹੈ। ਇੱਥੇ ਲੜਕੀ ਲੁਕੋ ਕੇ ਰੱਖੀ ਜਾਂਦੀ ਹੈ। ਪੁਲਿਸ ਖਾਸ ਲੱਭਣ ਦੀ, ਆਪਾਂ ਜਿਵੇਂ ਪਹਿਲਾਂ ਗੱਲ ਕੀਤੀ, ਕੋਸ਼ਿਸ਼ ਵੀ ਨਹੀਂ ਕਰਦੀ। ਫਿਰ ਸਿਸਲੀ 11 ਤਰੀਕ ਨੂੰ ਵਾਪਸ ਆਉਂਦੀ ਹੈ। ਵਾਪਸ ਜਦੋਂ ਆਉਂਦੀ ਹੈ ਤਾਂ ਪਤਾ ਲੱਗਦਾ ਵੀ ਇਹਦੇ ਪਿਤਾ ਨੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਹੈ। ਫਿਰ ਸਾਰੇ ਵਕੀਲਾਂ ਦੀ ਸਲਾਹ ਲਈ ਜਾਂਦੀ ਹੈ, 13 ਤਰੀਕ ਨੂੰ ਇੱਥੇ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਹੁਣ ਜਿਹੜੇ ਕਪਿਲ ਬੇਰੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਸਮੇਂ ਇਸ ਤਰੀਕੇ ਦਾ ਇੱਕ ਪਹਿਲਾ ਮਾਮਲਾ ਸੀ ਜਿੱਥੇ ਪਿਓ ਤੇ ਇਲਜ਼ਾਮ ਲਾਇਆ ਹੋਵੇ ਇੱਕ ਕੁੜੀ ਨੇ ਵੀ ਉਹਦੇ ਨਾਲ ਗਲਤ ਕੰਮ ਕੀਤਾ ਹੈ। ਹੁਣ ਜਦੋਂ ਇਹ ਗੱਲ ਦਾ ਲੋਕਾਂ ਨੂੰ ਪਤਾ ਲੱਗਦਾ ਤਾਂ ਲੋਕਾਂ ਦੇ ਵਿੱਚ ਵੀ ਥੂ ਥੂ ਹੁੰਦੀ ਹੈ, ਬੜੀ ਬਦਨਾਮੀ ਹੁੰਦੀ ਹੈ, ਕਿਉਂਕਿ ਸਾਰਿਆਂ ਦਾ ਕਹਿਣਾ ਸੀ ਵੀ ਕਿਉਂ ਇੱਕ ਲੜਕੀ ਐਸਾ ਇਲਜ਼ਾਮ ਲਾਏਗੀ, ਉਹ ਵੀ ਆਪਣੇ ਸਕੇ ਪਿਓ ਤੇ। ਹੁਣ ਲੜਕੀ ਦੀ ਜਿਹੜੀ ਹੈ ਡਾਕਟਰੀ ਜਾਂਚ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਵੀ ਉਹ 3 ਮਹੀਨੇ ਦੀ ਪ੍ਰੈਗਨੈਂਟ ਹੈ।
ਲੜਕੀ ਰਿਪੋਰਟ ਦੇ ਵਿੱਚ ਇਹ ਵੀ ਦੱਸਦੀ ਹੈ ਵੀ ਉਹਨੂੰ 28 ਨਵੰਬਰ 1995 ਤੋਂ ਬਾਅਦ ਪੀਰੀਅਡ ਆਉਣੇ ਬੰਦ ਹੋਏ ਨੇ। ਦੂਜੇ ਪਾਸੇ ਜਿਹੜੇ ਕਪਿਲ ਬੇਰੀ ਹੁੰਦੇ ਨੇ, ਚੀਕ ਚੀਕ ਕੇ ਕਹਿੰਦੇ ਰਹਿੰਦੇ ਨੇ ਵੀ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ, ਮੈਨੂੰ ਫਸਾਇਆ ਜਾ ਰਿਹਾ ਹੈ। ਪਰ ਉਹਨਾਂ ਦੀ ਕੋਈ ਵੀ ਸੁਣੀ ਨਹੀਂ ਜਾਂਦੀ, ਕਿਉਂਕਿ ਸਾਰਿਆਂ ਦਾ ਸੋਚਣਾ ਇਹ ਸੀ ਵੀ ਇੱਕ 16 ਸਾਲ ਦੀ ਲੜਕੀ ਆਪਣੇ ਪਿਓ ਨੂੰ ਕਿਉਂ ਫਸਾਏਗੀ। ਲੜਕੀ ਸਾਰਿਆਂ ਦੇ ਵਿੱਚ ਇੱਕ ਵਿਚਾਰੀ ਬਣ ਜਾਂਦੀ ਹੈ ਵੀ ਜਿਹਦੇ ਨਾਲ ਇੰਨਾ ਕੁਝ ਹੋਇਆ, ਉਹ ਵਿਚਾਰੀ ਦੇ ਨਾਲ ਇੱਕ ਪਿਓ ਨੇ ਹੀ ਘਰ ਦੇ ਵਿੱਚ ਰਹਿ ਕੇ ਸਾਰਾ ਕੁਝ ਕੀਤਾ। ਪਿਓ ਦਰਿੰਦਾ ਬਣ ਜਾਂਦਾ ਹੈ ਤੇ ਲੜਕੀ ਵਿਚਾਰੀ ਬਣ ਜਾਂਦੀ ਹੈ। ਹੁਣ ਇਹ ਜਿਹੜਾ ਕੇਸ ਸੀ, ਇਹ ਕੋਰਟ ਦੇ ਵਿੱਚ ਪਹੁੰਚਦਾ ਹੈ। ਕੋਰਟ ਦੇ ਵਿੱਚ ਹੁਣ ਜਦੋਂ ਗਵਾਹ ਪੇਸ਼ ਹੁੰਦੇ ਨੇ, ਇੱਥੇ ਪਰਿਵਾਰ ਜਿਹੜਾ ਸੀ ਉਹ ਕਪਿਲ ਬੇਰੀ ਦੇ ਨਾਲ ਸੀ। ਪਰਿਵਾਰ ਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਮੁਮਕਿਨ ਹੀ ਨਹੀਂ। ਉੱਥੇ ਉਹ ਗਵਾਹੀ ਦਿੰਦੇ ਨੇ ਵੀ ਜਦੋਂ ਉਹ ਇੰਦੌਰ ਜਾਂਦੀ ਹੈ, ਇਹ ਬਿਲਕੁਲ ਸੱਚ ਹੈ ਵੀ ਮੈਂ ਇੰਦੌਰ ਗਈ, ਮੇਰੇ ਜੀਜੇ ਦੀ ਮੌਤ ਹੋਈ, ਪਰ ਉਸ ਸਮੇਂ ਮੈਂ ਆਪਣੇ ਬੱਚਿਆਂ ਨੂੰ ਇੱਕ ਗਵਾਂਢੀ ਔਰਤ ਦੇ ਕੋਲ ਛੱਡ ਕੇ ਗਈ ਸੀ ਤੇ ਉੱਥੇ ਸਾਰਾ ਕੁਝ ਮੁਮਕਿਨ ਨਹੀਂ। ਦੂਜਾ ਨੰਬਰ, ਕਪਿਲ ਬੇਰੀ ਦਾ ਕਹਿਣਾ ਸੀ ਵੀ ਉਸ ਸਮੇਂ ਮੈਂ ਘਰ ਹੀ ਨਹੀਂ ਆਇਆ ਕਿਉਂਕਿ ਮੈਨੂੰ ਛੁੱਟੀ ਨਹੀਂ ਮਿਲੀ। ਉਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਤੇ ਉਹਨਾਂ ਦੇ ਆਫੀਸਰ, ਉਹਨਾਂ ਦੀ ਵੀ ਗਵਾਹੀ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਸ਼੍ਰੀ ਪੀਪੀ ਮਹਿਤਾ, ਸ਼੍ਰੀ ਐਸਕੇ ਸ਼ਰਮਾ ਤੇ ਸ਼੍ਰੀ ਚੱਕਰਧਾਰ। ਉਹਨਾਂ ਦਾ ਕਹਿਣਾ ਸੀ ਵੀ ਇਹਨੂੰ ਉਸ ਸਮੇਂ ਨਾ ਤਾਂ ਛੁੱਟੀ ਮਿਲੀ, ਨਾ ਘਰ ਜਾਣ ਦੀ ਇਜਾਜ਼ਤ ਮਿਲੀ। ਤੇ ਫਿਰ ਉੱਥੇ ਪਹੁੰਚ ਕੇ, ਕਿਉਂਕਿ ਜਿਹੜੀ ਇਹਦੀ ਡਿਊਟੀ ਸੀ ਉੱਥੋਂ 40 ਕਿਲੋਮੀਟਰ ਦੂਰ ਜਿੰਦਰਾ ਦੇ ਵਿੱਚ ਸੀ, ਉੱਥੋਂ ਪਹੁੰਚ ਕੇ ਸਾਰਾ ਕੁਝ ਵਾਰ-ਵਾਰ ਕਰਕੇ ਵਾਪਸ ਆਉਣਾ ਸੰਭਵ ਨਹੀਂ ਸੀ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜਿਹੜੀ ਸੈਨਾ ਦੇ ਵਿੱਚ ਡਿਊਟੀਆਂ ਕਿੰਨੀਆਂ ਸਖਤ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਉਹ ਔਰਤ ਦਾ ਬਿਆਨ ਲੈਣਾ ਜ਼ਰੂਰੀ ਨਹੀਂ ਸਮਝਿਆ ਜਿਹਦੇ ਕੋਲ ਬੱਚੇ ਸੀ। ਪ੍ਰਿੰਸੀਪਲ ਦੇ ਬਿਆਨ ਜਿਹੜੇ ਸੀ, ਜਿੱਥੇ ਸਕੂਲ ਦੇ ਵਿੱਚ ਪੜ੍ਹਦੀ ਸੀ, ਉਹਨਾਂ ਦੇ ਵੀ ਬਿਆਨ ਲੈਣੇ ਜ਼ਰੂਰੀ ਨਹੀਂ ਸਮਝੇ ਗਏ, ਕਿਉਂਕਿ ਕਪਿਲ ਬੇਰੀ ਦਾ ਕਹਿਣਾ ਸੀ ਵੀ ਉਹਨਾਂ ਦੀ ਲੜਕੀ ਸ਼ੁਰੂ ਤੋਂ ਹੀ ਅਜੀਬ ਸੀ। ਉਹ ਮੁੰਡਿਆਂ ਦੇ ਨਾਲ ਰਹਿਣਾ, ਮੁੰਡਿਆਂ ਦੇ ਨਾਲ ਦੋਸਤੀ ਕਰਨੀ, ਘੁੰਮਣ ਫਿਰਨ ਜਾਣਾ, ਰਾਤ ਨੂੰ ਕਈ ਵਾਰ ਗਾਇਬ ਹੋਣਾ। ਉਹਨੂੰ ਸਮਝਾਇਆ ਵੀ ਗਿਆ, ਮਾਰਿਆ ਕੁੱਟਿਆ ਵੀ ਗਿਆ ਇੱਕ ਪਿਓ ਹੋਣ ਦੇ ਨਾਤੇ, ਪਰ ਉਹਦੀ ਸਿਹਤ ਤੇ ਕੋਈ ਅਸਰ ਨਹੀਂ ਸੀ। ਉਹ ਪੰਜਵੀਂ ਚ ਦੋ ਵਾਰ ਫੇਲ ਹੁੰਦੀ ਹੈ, ਛੇਵੀਂ ਚੋਂ ਫੇਲ ਹੁੰਦੀ ਹੈ। ਉਸ ਤੋਂ ਬਾਅਦ ਉਹਦੀਆਂ ਗਲਤ ਹਰਕਤਾਂ ਜਿਹੜੀਆਂ ਸੀ, ਜਿਹਦੇ ਕਾਰਨ ਪੂਰੇ ਪਰਿਵਾਰ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹਨੂੰ ਪੜ੍ਹਾਈ ਤੋਂ ਹਟਾ ਲਿਆ ਜਾਂਦਾ ਹੈ। ਪੜ੍ਹਾਈ ਤੋਂ ਹਟਾਉਣ ਤੋਂ ਬਾਅਦ ਉਹਨੂੰ ਸਿਲਾਈ ਸੈਂਟਰ ਭੇਜਿਆ ਜਾਂਦਾ ਵੀ ਕਿਸੇ ਨਾ ਕਿਸੇ ਜੋਗੀ ਤਾਂ ਹੋ ਜੇ, ਘੱਟੋ ਘੱਟ ਆਪਣੇ ਹੱਥ ਹੀ ਸਿੱਧੇ ਕਰ ਲੇਗੀ। ਪਰ ਇੱਥੇ ਵੀ ਜਾ ਕੇ ਇਹਨੇ ਜਿਹੜੀਆਂ ਗਲਤ ਹਰਕਤਾਂ ਨੇ ਉਹ ਆਪਣੀਆਂ ਜਾਰੀ ਰੱਖੀਆਂ। ਪਰ ਹੈਰਾਨੀ ਦੀ ਗੱਲ ਹੈ ਵੀ ਇੰਨੇ ਗਵਾਹਾਂ ਦੀਆਂ ਤੇ ਕਈ ਗਵਾਹਾਂ ਦੀਆਂ ਗਵਾਹੀਆਂ ਲੈਣੀਆਂ ਹੀ ਜ਼ਰੂਰੀ ਨਹੀਂ ਸਮਝੀਆਂ ਗਈਆਂ। ਪੁਲਿਸ ਨੇ ਕਦੇ ਵੀ ਭੂਸ਼ਣ ਦੀ ਭਾਲ ਹੀ ਨਹੀਂ ਕੀਤੀ ਤੇ ਅਦਾਲਤ ਨੇ ਵੀ, ਜਿਹੜੀ ਨਿਚਲੀ ਅਦਾਲਤ ਸੀ, ਉਹਨੇ ਵੀ ਕਦੇ ਭੂਸ਼ਣ ਦੇ ਪੱਖ ਨੂੰ ਦੇਖਿਆ ਹੀ ਨਹੀਂ, ਕਦੇ ਪੁਲਿਸ ਨੂੰ ਆਰਡਰ ਹੀ ਨਹੀਂ ਦਿੱਤਾ ਵੀ ਭੂਸ਼ਣ ਦੀ ਵੀ ਭਾਲ ਕੀਤੀ ਜਾਏ, ਉਹ ਤੋਂ ਪੁੱਛਗਿੱਛ ਕੀਤੀ ਜਾਏ। ਨਾ ਪੁਲਿਸ ਨੇ ਪੁੱਛਗਿੱਛ ਕੀਤੀ। ਇਹ ਸਾਰਿਆਂ ਨੂੰ ਛਿੱਕੇ ਟੰਗ ਦਿੱਤਾ ਗਿਆ। ਪ੍ਰਿੰਸੀਪਲ ਦਾ ਕਦੇ ਵੀ ਬਿਆਨ ਜ਼ਰੂਰੀ ਨਹੀਂ ਸਮਝਿਆ ਗਿਆ, ਉਹ ਔਰਤ ਦਾ ਬਿਆਨ ਜ਼ਰੂਰੀ ਨਹੀਂ ਸਮਝਿਆ ਗਿਆ ਜਿਹਦੇ ਕੋਲ ਬੱਚੇ ਰਹਿੰਦੇ ਰਹੇ ਸੀ।
ਤੇ ਅਫਸਰਾਂ ਦਾ ਜਿਹੜਾ ਬਿਆਨ ਸੀ, ਉਹ ਵੀ ਨਹੀਂ ਜ਼ਰੂਰੀ ਸਮਝਿਆ ਗਿਆ, ਜਿਨ੍ਹਾਂ ਦਾ ਬਿਆਨ ਸੀ ਵੀ 40 ਕਿਲੋਮੀਟਰ ਦੂਰ ਉਸ ਸਮੇਂ ਡਿਊਟੀ ਤੇ ਸੀ। ਸਿਰਫ ਇੱਕ ਲੜਕੀ ਦੇ ਬਿਆਨ ਦੇ ਆਧਾਰ ਤੇ ਹੀ ਸਾਰੇ ਫੈਸਲੇ ਜਿਹੜੇ ਨੇ ਉਹ ਸੁਣਾਏ ਗਏ। ਪਰਿਵਾਰ ਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਮੁਮਕਿਨ ਨਹੀਂ। ਫਿਰ ਸਭ ਤੋਂ ਵੱਡੀ ਗੱਲ, ਇੱਕ 11 ਸਾਲ ਦੀ ਲੜਕੀ ਤੇ ਇੱਕ ਵਿਅਸਕ ਬੰਦਾ ਜੇ ਉਹਦੇ ਨਾਲ ਕੁਝ ਐਸਾ ਕਰਦਾ ਸੀ, ਤੇ ਇੱਕ ਲੜਕੀ ਜਿਹੜੀ 11 ਸਾਲ ਦੀ ਬਹੁਤ ਜ਼ਿਆਦਾ ਛੋਟੀ ਸੀ, ਉਹਨੇ ਆਪਣੀ ਮਾਂ ਦੇ ਕੋਲ ਕਦੇ ਵੀ ਆਪਣੇ ਪਿਓ ਦੀ ਸ਼ਿਕਾਇਤ ਨਹੀਂ ਕੀਤੀ, ਕਦੇ ਕੋਈ ਸੱਟ ਫੇਟ ਦੀ ਸ਼ਿਕਾਇਤ ਨਹੀਂ ਕੀਤੀ, ਕਦੇ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਦਰਦ ਦੀ। ਤੁਸੀਂ ਸਮਝ ਸਕਦੇ ਹੋ ਵੀ ਇੱਕ 11 ਸਾਲ ਦੀ ਲੜਕੀ ਤੇ ਇੱਕ 35 40 ਸਾਲ ਦਾ ਬੰਦਾ, ਤੇ 11 ਸਾਲ ਦੀ ਲੜਕੀ ਕਿਸੇ ਤਰੀਕੇ ਕੋਈ ਸ਼ਿਕਾਇਤ ਨਹੀਂ ਕਰਦੀ ਤੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੀ ਨਹੀਂ ਆਉਂਦੀ। ਪਰ ਇਹ ਸਾਰੀਆਂ ਚੀਜ਼ਾਂ ਨੂੰ ਵੀ ਛਿੱਕੇ ਟੰਗ ਦਿੱਤਾ ਜਾਂਦਾ, ਪੁਲਿਸ ਵੱਲੋਂ ਵੀ ਤੇ ਅਦਾਲਤ ਵੱਲੋਂ ਵੀ। ਕਿਸੇ ਦੇ ਬਿਆਨ ਨੂੰ ਕੋਈ ਅਹਿਮੀਅਤ ਦਿੱਤੀ ਹੋਈ ਨਹੀਂ ਜਾਂਦੀ। ਉਹ ਲੜਕੀ ਦਾ ਜਦੋਂ ਮੈਡੀਕਲ ਹੋਇਆ, 3 ਮਹੀਨੇ ਦੀ ਪ੍ਰੈਗਨੈਂਟ ਸੀ, ਉਹਨੇ ਕਿਹਾ 28 ਨਵੰਬਰ ਤੋਂ ਬਾਅਦ ਉਹਨੂੰ ਪੀਰੀਅਡ ਬੰਦ ਹੋਏ ਤੇ 13/1 ਨੂੰ ਉਹਨੇ ਰਿਪੋਰਟ ਦਰਜ ਕਰਵਾਈ। ਉਹਦੇ ਬਿਆਨ ਦੇ ਮੁਤਾਬਕ ਉਹ ਵੀ ਸੈੱਟ ਨਹੀਂ ਸੀ ਬੈਠਦਾ, ਕਿਉਂਕਿ ਨਵੰਬਰ ਦੇ ਵਿੱਚ ਜੇ ਪੀਰੀਅਡ ਬੰਦ ਹੋਏ, ਇਹਦਾ ਮਤਲਬ ਨਵੰਬਰ ਤੋਂ ਬਾਅਦ, ਯਾਨੀ ਕਿ ਦਸੰਬਰ ਦੇ ਵਿੱਚ ਉਹ ਜੇ ਪ੍ਰੈਗਨੈਂਟ ਹੁੰਦੀ ਹੈ ਤਾਂ ਉਸ ਸਮੇਂ 3 ਮਹੀਨੇ ਦੀ ਪ੍ਰੈਗਨੈਂਟ ਉਹ ਕਿਵੇਂ ਹੋ ਸਕਦੀ ਸੀ? ਇਹ ਚੀਜ਼ ਨੂੰ ਵੀ ਨਹੀਂ ਸਮਝਿਆ ਜਾਂਦਾ। ਤੇ ਅਖੀਰ ਕਪਿਲ ਬੇਰੀ ਨੂੰ ਆਪਣੀ ਲੜਕੀ ਦੇ ਰੇਪ ਦੇ ਇਲਜ਼ਾਮ ਦੇ ਵਿੱਚ ਹੀ 2001 ਦੇ ਵਿੱਚ ਸਜ਼ਾ ਸੁਣਾ ਦਿੱਤੀ ਜਾਂਦੀ ਹੈ 10 ਸਾਲ ਦੀ। ਹੁਣ ਇੱਕ ਪਿਓ ਵਾਸਤੇ ਇੱਥੇ ਮਰਨ ਵਾਲੀ ਗੱਲ ਹੋ ਜਾਂਦੀ ਹੈ, ਇੱਕ ਐਸਾ ਇਲਜ਼ਾਮ ਉਹਦੇ ਸਿਰ, ਉਹਦੇ ਵਿੱਚ ਉਹਦੀ ਸਜ਼ਾ। ਹੁਣ ਪਰਿਵਾਰ ਇੱਥੇ ਕੀ ਕਰਦਾ? ਹਾਈ ਕੋਰਟ ਪਹੁੰਚਦੇ ਨੇ। ਹਾਈ ਕੋਰਟ ਪਹੁੰਚ ਕੇ ਉਹਨਾਂ ਨੂੰ ਥੋੜਾ ਸੁੱਖ ਦਾ ਸਾਹ ਮਿਲਦਾ, ਇਸ ਸਜ਼ਾ ਤੇ ਰੋਕ ਲੱਗ ਜਾਂਦੀ ਹੈ ਤੇ ਜਿਹੜੇ ਕਪਿਲ ਬੇਰੀ ਨੇ ਉਹ ਬਾਹਰ ਆ ਜਾਂਦੇ ਨੇ। ਉਸ ਸਮੇਂ ਤੱਕ ਉਹ 5 ਸਾਲ ਜੇਲ੍ਹ ਦੇ ਵਿੱਚ ਰਹੇ। ਹੁਣ ਸੋਚੋ ਕਿਸ ਤਰੀਕੇ ਨਾਲ ਇੱਕ ਇੱਕ ਦਿਨ ਉਹਨਾਂ ਨੇ ਕੱਟਿਆ ਹੋਣਾ। ਬਾਹਰ ਉਹ ਜ਼ਰੂਰ ਆਉਂਦੇ ਨੇ, ਪਰ ਜਿਹੜੇ ਆਸ ਪੜੋਸ, ਰਿਸ਼ਤੇਦਾਰ, ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਤਸਵੀਰ ਬਣ ਚੁੱਕੀ ਸੀ, ਉਹਨਾਂ ਦਾ ਰਹਿਣਾ ਕਿੰਨਾ ਮੁਸ਼ਕਲ ਹੋਇਆ ਹੋਣਾ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਹੁਣ ਹਾਈ ਕੋਰਟ ਨਿਚਲੀ ਅਦਾਲਤ ਤੋਂ ਸਾਰੇ ਰਿਕਾਰਡ ਜਦੋਂ ਮੰਗਦਾ, ਰਿਕਾਰਡ ਮੰਗਾਏ ਜਾਂਦੇ ਨੇ, ਤਾਂ ਉਹ ਸਾਰੇ ਰਿਕਾਰਡ ਹੀ ਗਾਇਬ ਹੋ ਜਾਂਦੇ ਨੇ, ਉਹ ਗੁੰਮ ਹੋ ਜਾਂਦੇ ਨੇ। ਫਿਰ ਰਿਕਾਰਡ ਇਕੱਠੇ ਕੀਤੇ ਜਾਂਦੇ ਨੇ, ਫਿਰ ਸਾਰਾ ਕੁਝ ਦੁਬਾਰਾ ਜਦੋਂ ਇਕੱਠਾ ਕਰਦੇ ਨੇ, ਟਾਈਮ ਬੀਤਦਾ ਜਾਂਦਾ। ਇਹ ਟਾਈਮ ਇੱਕ ਪਿਓ ਤੇ ਤੇ ਪਰਿਵਾਰ ਤੇ ਕਿਸ ਤਰੀਕੇ ਬੀਤਿਆ ਹੋਣਾ, ਤੇ ਉਹ ਲੜਕੀ ਨੂੰ ਇੱਕ ਵਾਰ ਵੀ ਆਪਣੇ ਪਿਓ ਤੇ ਤੇ ਆਪਣੇ ਪਰਿਵਾਰ ਤੇ ਤਰਸ ਨਹੀਂ ਆਉਂਦਾ। ਉਹ ਲੜਕੀ ਇੱਕ ਬੱਚੇ ਨੂੰ ਜਨਮ ਵੀ ਦਿੰਦੀ ਹੈ ਤੇ ਜਿਹੜੀ ਨਿਚਲੀ ਅਦਾਲਤ ਦੇ ਵਿੱਚ ਪਿਓ ਵੱਲੋਂ ਵਾਰ-ਵਾਰ, ਪਰਿਵਾਰ ਵੱਲੋਂ ਚੀਕ-ਚੀਕ ਕੇ ਕਿਹਾ ਜਾਂਦਾ ਹੈ ਵੀ ਡੀਐਨਏ ਕਰਾਇਆ ਜਾਏ, ਇਹ ਪਤਾ ਲੱਗੇਗਾ ਵੀ ਬੱਚਾ ਮੇਰਾ ਹੈ ਕਿ ਭੂਸ਼ਣ ਦਾ ਹੈ। ਪਰ ਨਾ ਤਾਂ ਕੋਰਟ ਨੇ ਤੇ ਨਾ ਪੁਲਿਸ ਨੇ ਇੱਕ ਵਾਰ ਵੀ, ਨਾ ਤਾਂ ਪੁਲਿਸ ਨੇ ਜ਼ਰੂਰੀ ਸਮਝਿਆ ਇਹ ਸਾਰਾ ਕੁਝ ਤੇ ਨਾ ਹੀ ਕੋਰਟ ਨੇ ਆਦੇਸ਼ ਦਿੱਤਾ।
ਵੀ ਇਹਦਾ DNA ਹੋਣਾ ਚਾਹੀਦਾ, ਜੇ ਇਹਨੇ ਕੋਈ ਦਰਖਾਸਤ ਕੀਤੀ ਹੈ, ਸੁਣਨੀ ਵੀ ਚਾਹੀਦੀ ਹੈ, ਪਰ ਨਹੀਂ ਸੁਣਿਆ ਜਾਂਦਾ। ਸਿਰਫ ਔਰ ਸਿਰਫ ਲੜਕੀ ਦੇ ਬਿਆਨ ਦੇ ਆਧਾਰ ਤੇ ਸਾਰਾ ਕੁਝ ਤੈਅ ਕਰ ਦਿੱਤਾ ਜਾਂਦਾ। ਫਿਰ ਅਖੀਰ 2010 ਦੇ ਵਿੱਚ ਜਾ ਕੇ ਕੇਸ ਦੀ ਸੁਣਵਾਈ ਸ਼ੁਰੂ ਹੁੰਦੀ ਹੈ। ਪਰ ਆਪਾਂ ਨੂੰ ਪਤਾ ਹੈ ਅਦਾਲਤਾਂ ਦੇ ਵਿੱਚ ਟਾਈਮ ਬੀਤਦਾ ਜਾਂਦਾ ਹੈ। ਅਖੀਰ ਇਹ 22-23 ਸਾਲ ਇਸ ਕੇਸ ਦੇ ਵਿੱਚ ਬੀਤ ਜਾਂਦੇ ਨੇ ਤੇ ਫਰਵਰੀ 2018 ਦੇ ਵਿੱਚ ਇਨਸਾਫ ਦੀ ਆਸ ਲਗਾਈ ਬੈਠਾ ਹੈ, ਇਨਸਾਫ ਦੀ ਮੰਗ ਕਰਦਿਆਂ ਕਪਲ ਬੇਰੀ ਦਾ ਜਿਹੜਾ ਹੌਸਲਾ ਉਹ ਜਵਾਬ ਦੇ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ। ਸਿਰਫ ਇਨਸਾਫ ਦੀ ਆਸ ਦੇ ਵਿੱਚ। ਸੋਚੋ, ਇੱਕ ਬੰਦਾ ਆਪਣੀ ਲੜਕੀ ਦੇ ਰੇਪ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਰਿਹਾ, ਬਾਹਰ ਆਇਆ, ਬਾਹਰ ਵੀ ਲੋਕਾਂ ਦੀਆਂ ਨਜ਼ਰਾਂ ਉਹਨੂੰ ਘੂਰਦੀਆਂ ਰਹੀਆਂ, ਪਰ ਉਹਨੂੰ ਇਨਸਾਫ ਨਹੀਂ ਮਿਲਿਆ, ਉਹ ਦੁਨੀਆ ਤੋਂ ਚਲਾ ਗਿਆ। ਹੁਣ ਇੱਥੇ ਪ੍ਰੋਸੀਕਿਊਸ਼ਨ ਵੱਲੋਂ ਇਹ ਕਿਹਾ ਜਾਂਦਾ ਵੀ ਇਹ ਬੰਦਾ ਜਿਹੜਾ ਉਹ ਮਰ ਚੁੱਕਿਆ ਹੈ ਤੇ ਇਹ ਕੇਸ ਨੂੰ ਬੰਦ ਕਰ ਦਿੱਤਾ ਜਾਏ। ਪਰ ਅਨੀਤਾ ਬੇਰੀ ਆਪਣੇ ਪਤੀ ਨੂੰ ਇਨਸਾਫ ਦਿਵਾਉਣਾ ਚਾਹੁੰਦੀ ਸੀ। ਉਹ ਕੇਸ ਨੂੰ ਅੱਗੇ ਲੈ ਕੇ ਜਾਂਦੀ। ਉਹਦਾ ਕਹਿਣਾ ਸੀ, ਨਹੀਂ, ਉਹ ਕੇਸ ਮੈਂ ਲੜਾਂਗੀ, ਭਾਵੇਂ ਉਹਦੀ ਮੌਤ ਹੋ ਚੁੱਕੀ ਹੈ, ਪਰ ਇਹ ਕੇਸ ਦੇ ਵਿੱਚ ਮੇਰੇ ਪਤੀ ਜਿਹੜੇ ਸੀ ਬੇਕਸੂਰ ਸੀ, ਚਾਹੇ ਮਰਨ ਤੋਂ ਬਾਅਦ ਹੀ ਹੈ, ਉਹਨਾਂ ਦੀ ਇੱਜ਼ਤ ਮੈਂ ਵਾਪਸ ਲਿਆਉਣਾ ਚਾਹੁੰਦੀ ਹਾਂ। ਕੇਸ ਚੱਲਦਾ। ਫਿਰ ਜਿਹੜਾ ਕੇਸ ਸੀ, ਜਿਹੜੇ ਮੈਜਿਸਟ੍ਰੇਟ ਹੁੰਦੇ ਨੇ ਗਾਬਾ, ਉਹਨਾਂ ਦੀ ਅਦਾਲਤ ਦੇ ਵਿੱਚ ਸੀ। ਜਦੋਂ ਉਹਨਾਂ ਕੋਲੇ ਕੇਸ ਪਹੁੰਚਿਆ, 10 ਮਹੀਨੇ ਬਾਅਦ ਫਿਰ ਕੇਸ ਦਾ ਫੈਸਲਾ ਹੁੰਦਾ। ਉਹਨਾਂ ਨੇ ਪੁਲਿਸ ਨੂੰ ਵੀ ਫਟਕਾਰ ਲਾਈ ਤੇ ਨਿਚਲੀ ਅਦਾਲਤ ਦਾ ਜਿਹੜਾ ਫੈਸਲਾ ਸੀ, ਉਹਨਾਂ ਨੇ ਦੱਸਿਆ ਬਿਲਕੁਲ ਬੇਬੁਨਿਆਦ ਤੇ ਗਲਤ ਫੈਸਲਾ ਸੀ। ਇੱਕ ਬੰਦੇ ਦੀ ਗੱਲ ਕੋਈ ਸੁਣੀ ਨਹੀਂ ਗਈ, DNA ਬਾਰੇ ਕੋਈ ਉਹਨਾਂ ਦੀ ਨਾ ਸੁਣਵਾਈ ਹੋਈ, ਨਾ ਕੋਰਟ ਨੇ ਕੋਈ ਆਦੇਸ਼ ਦਿੱਤਾ ਤੇ ਨਾ ਪੁਲਿਸ ਨੇ ਜ਼ਰੂਰੀ ਸਮਝਿਆ, ਨਾ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਕੀਤੀ, ਨਾ ਭੂਸ਼ਣ ਬਾਰੇ ਪਤਾ ਕੀਤਾ। ਇਹ ਸਾਰਾ ਕੁਝ ਇੱਕ ਪਾਸੜ ਸੀ। ਕਿਹੜੇ ਗਵਾਹ ਸੀ? ਜਿਹੜੇ ਗਵਾਹ ਇਧਰੋਂ ਭੁਗਤੇ, ਉਹਨਾਂ ਦੀ ਕਿਉਂ ਨਹੀਂ ਸੁਣੀ ਗਈ? ਹੁਣ ਇਹ ਲੰਬੀ ਚੌੜੀ ਉਹਨਾਂ ਦੀ ਸਪੀਚ ਤੋਂ ਬਾਅਦ ਕਪਲ ਬੇਰੀ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ, ਉਹਨਾਂ ਦੀ ਮੌਤ ਤੋਂ 10 ਮਹੀਨੇ ਬਾਅਦ, ਜਿਹੜੇ ਕਿ 10 ਮਹੀਨੇ ਪਹਿਲਾਂ ਹੀ ਬਰੀ ਹੋ ਚੁੱਕੇ ਸੀ, ਹੁਣ ਕਾਗਜ਼ਾਂ ਦੇ ਵਿੱਚ ਬਰੀ ਹੁੰਦੇ। ਪਰਿਵਾਰ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ ਉਸ ਸਮੇਂ ਵੀ ਇੱਕ ਬੰਦੇ ਦੇ ਉੱਤੇ ਏਡਾ ਵੱਡਾ ਇਲਜ਼ਾਮ ਲੱਗਦਾ ਤੇ ਉਹਨੂੰ ਇਨਸਾਫ ਦਿਵਾਉਣ ਲਈ ਉਹਦੀ ਮੌਤ ਹੋ ਜਾਂਦੀ ਹੈ ਤੇ 22-23 ਸਾਲ ਲੱਗਦੇ ਨੇ। ਕਪਲ ਬੇਰੀ ਨੂੰ ਇਨਸਾਫ ਮਿਲਦਾ, ਚਾਹੇ ਉਹਦੀ ਮੌਤ ਤੋਂ ਬਾਅਦ ਬਾਇੱਜ਼ਤ ਬਰੀ ਹੁੰਦੇ ਨੇ। ਪਰਿਵਾਰ ਵੀ ਇਸ ਫੈਸਲੇ ਤੋਂ ਖੁਸ਼ ਹੁੰਦਾ ਹੈ, ਪਰ ਕੀ ਜਿਹੜੀ ਲੜਕੀ ਕਰਕੇ ਇੰਨਾ ਕੁਝ ਹੋਇਆ, ਉਹਨੂੰ ਸਜ਼ਾ ਨਹੀਂ ਸੀ ਬਣਦੀ? ਉੱਤੇ ਕੇਸ ਨਹੀਂ ਸੀ ਬਣਦਾ? ਕੀ ਭੂਸ਼ਣ ਬਾਰੇ ਕੋਈ ਵੀ ਇਨਕੁਆਇਰੀ ਹੋਣੀ ਨਹੀਂ ਸੀ ਬਣਦੀ? ਜਿਹੜੇ ਅਫਸਰਾਂ ਨੇ ਇੱਕ ਪਾਸੜ ਤਹਿਕੀਕਾਤ ਕੀਤੀ, ਉਹਨਾਂ ਤੇ ਕਾਰਵਾਈ ਨਹੀਂ ਸੀ ਬਣਦੀ? ਕਿੰਨੀਆਂ ਜ਼ਿੰਦਗੀਆਂ ਖਰਾਬ ਹੋਈਆਂ ਇੱਕ ਸਿਰਫ ਗਲਤ ਰਿਪੋਰਟ ਕਰਕੇ।
ਡੀਐਨਏ ਤੋਂ ਨਾਲ ਦੀ ਨਾਲ ਸਾਰਾ ਕੁਝ ਕਲੀਅਰ ਹੋ ਸਕਦਾ ਸੀ, ਪਰ ਉਹ ਨਹੀਂ ਕੀਤਾ ਗਿਆ। ਕਾਰਨ ਸਮਝ ਤੋਂ ਪਰੇ ਦੀ ਗੱਲ ਹੈ ਵੀ ਕਿਸ ਕਾਰਨ ਕਰਕੇ ਉਹ ਨਹੀਂ ਹੋਇਆ। ਹੁਣ ਦੇਖੋ, ਐਸੇ ਐਸੇ ਵੀ ਅਪਰਾਧ ਹੋ ਸਕਦੇ ਨੇ, ਇੱਕ ਕੁੜੀ ਕਰਕੇ ਪੂਰੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਹੈ ਬਰਬਾਦ ਹੋ ਗਈ। ਕਹਿੰਦੇ ਨੇ ਵੀ ਕੁੜੀਆਂ ਪਿਓ ਦੇ ਬਹੁਤ ਜ਼ਿਆਦਾ ਨਜ਼ਦੀਕ ਹੁੰਦੀਆਂ ਨੇ, ਪਿਓ ਲੜਕੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਪਰ ਇੱਥੇ ਇੱਕ ਕੁੜੀ ਨੇ ਹੀ ਆਪਣੇ ਪਿਓ ਦੀ ਜ਼ਿੰਦਗੀ ਤਹਿਸ ਨਹਿਸ ਕਰਕੇ ਰੱਖ ਦਿੱਤੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।